ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਵਲੌਗ ਵਾਲੇ ਖੇਤਾਂ ਦੇ ਵਿੱਚ। ਵਲੌਗ ਵਾਲੇ ਖੇਤਾਂ ਦੇ ਵਿੱਚ, ਸੌਰੀ, ਖੇਤਾਂ ਵਾਲੇ ਵਲੌਗ ਦੇ ਵਿੱਚ।
ਖੇਤ ਵਾਲੇ ਬਲੌਗ ਦੇ ਵਿੱਚ।
ਅੱਜ ਮੈਂ ਇੱਕ ਗਲਤੀ ਵੀ ਕੀਤੀ ਹੈ, ਉਹ ਹੈਗੀ ਹੈ ਸਕੂਲ ਦੀ ਪੈਂਟ ਪਾ ਕੇ ਆ ਜਾਣਾ।
ਹੂੰ
ਹੁਣ ਮੈਨੂੰ ਸਬਜ਼ੀਆਂ ਕਹਿਣਗੀਆਂ, ਸਕੂਲ ਦੀ ਪੈਂਟ ਪਾ ਕੇ ਆ ਗਏ ਤੂੰ, ਸਬਜ਼ੀਆਂ ਵਾਲੀ ਕਾਹਤੋਂ ਨਹੀਂ ਪਾਈ?
ਸਕੂਲ ਦੀ ਪੈਂਟ ਪਾ ਕੇ ਆਏ। ਹੂੰ
ਤੇ ਗਾਇਸ, ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਬਹੁਤ ਸਾਰੀ ਚੀਜ਼ਾਂ ਦਿਖਾਵਾਂਗੇ, ਜਿਵੇਂ ਕਿ ਬੈਂਗਣ,
ਸਬਜ਼ੀ ਤੋੜਨ ਆਇਆ ਕੋਈ। ਅੱਜ ਕੱਲ੍ਹ ਸਬਜ਼ੀਆਂ ਨਹੀਂ ਹੈ, ਕੁਛ ਨਹੀਂ ਸਵਾਦ ਲੱਗਦਾ ਹੈਗਾ।
ਬਰੋਕਲੀ।
ਆਲੇ ਦੁਆਲੇ ਨਾ ਅੱਗ ਵਗੈਰਾ ਲਾਉਣ ਕਰਕੇ ਸਾਰਾ ਧੁੰਦਲਾ ਜਿਹਾ ਹੋਇਆ ਪਿਆ ਮੌਸਮ।
ਕੁਛ ਨਹੀਂ ਸਵਾਦ ਲੱਗਦਾ, ਬਣਦੀ ਹੈ ਜਦ ਦਾਲ। ਬਸ ਮੈਂ ਐਸਾ ਕਹਾ ਤਾਂ ਕੁਛ ਨਹੀਂ ਸਵਾਦ ਲੱਗਦਾ, ਬਣਦੀ ਹੈ ਕੀ ਦਾਲ।
ਕਈ ਜਗ੍ਹਾ ਆਪਣੇ ਇੱਧਰ ਕੁਛ ਨਹੀਂ ਦਿਖ ਰਿਹਾ ਹੈਗਾ। ਇੱਧਰ ਦਿਖੂਗਾ, ਦੇਖ, ਦਿਖ ਰਿਹਾ।
ਮਮਾ ਕਰਨਗੇ ਕੰਮ, ਮਮਾ ਤੋੜਨਗੇ ਬੈਂਗਣ।
ਛੋਟਾ ਜਿਹਾ ਵੀ ਨਿਕਲ। ਕੋਈ ਸਬਜ਼ੀ ਨਹੀਂ ਹੈ ਮਾਂ ਕੋ ਅੱਛਾ ਲੱਗਦਾ ਹੈ।
ਆ ਦੋ ਬੈਂਗਣ ਐਡੇ ਬੜੇ ਬੜੇ ਹੈ ਤਾਂ ਸਹੀ ਨੇ, ਹੋਰ ਕੀ।
ਵਾਧੂ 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 ਨੇ ਵਾਧੂ।
ਬਲੈਕ ਟਾਉ ਚੱਕਣੀਆਂ ਕਹਿੰਦਾ ਵੀ।
ਉਹ ਦਸ ਨੰਬਰ ਟੀ-ਸ਼ਰਟ ਕਿਹਦੀ ਆ?
ਆ ਕੀ ਚੀਜ਼ ਆ?
ਪਾਲਕ।
ਆ ਕਿਹੋ ਜੀ ਪਾਲਕ ਹੈ ਗਾਇਸ,
ਹੋ ਵੀ ਗਈ।
ਹਾਂ, ਤੂੰ ਪਾਲਕ ਨਹੀਂ
ਸਵੇਰੇ ਲੈ ਕੇ ਜਾ, ਸਵੇਰੇ ਲੈ ਜਾਓ। ਰੋਟੀਆਂ 'ਚ ਪਾ ਲਾਂਗੇ।
ਹੈ?
ਮੈਂ ਕਿਹਾ ਰੋਟੀਆਂ 'ਚ ਪਾ ਲਾਂਗੇ।
ਭੈਣ ਚ ਤਾਂ ਹੋ ਤਾਂ ਜਾਣਦੇ ਪਰ
ਹੈਂ,
ਐਡੀ ਐਡੀ ਕਿਵੇਂ ਲਾ ਲਈਏ ਵੱਡਾ।
ਹੋ ਜਾਣੀ ਆ। ਤੋੜਦੇ ਕਦੇ ਨਹੀਂ ਹੈ ਸਬਜ਼ੀ, ਤੁਸੀਂ ਦੇਖਿਓ।
ਐਡਾ ਬੜਾ ਬੈਂਗਣ
ਐਂ ਡੰਡੀ ਤੋਂ ਤੋੜ ਲਵੇ।
ਮੈਂ ਨਹੀਂ ਤੋੜਿਆ, ਉਹ ਗਿਰਿਆ ਹੋਇਆ ਵਿੱਚੋਂ। ਛੋਟੇ ਨੇ। ਹੈ ਨਹੀਂ ਐਤਕੀ ਤਾਂ ਘਰੇ ਵੀ ਨਹੀਂ ਕੋਈ ਲੱਗਿਆ ਹੈਗਾ।
ਉਹ ਦੇਖ ਕਿੰਨੇ ਲੱਗੇ ਵੇ।
ਘਰ ਵਾਲੇ ਬੂਟੇ ਤਾਂ ਜਮੀ ਖਰਾਬ ਹੋ ਗਏ। ਆਂਦਾ
ਐਂ ਤੇ ਸਪਰੇਅ ਮਾਰਨੀ ਪਊ ਪੂਰਾ।
ਕੀ ਆ ਤੋੜੇ ਤਾਂ ਹੈ ਨਹੀਂ।
ਆ ਕਰੇਲੇ ਤੋੜ ਲਾ, ਦੇਖ ਮੱਥੇ ਤੇ ਕਰੇਲੇ ਕਿੰਨੇ ਦੇਖੀ। ਆ ਦੇਖ, ਹੈਲੋ, ਸੁੱਕੀ ਭਾਜੀ ਬਣ ਜੂਗੀ ਮਾੜੀ ਜੀ। ਕਰੇਲੇ ਤੋੜ ਲਾ ਸਾਰੇ।
ਮਿਕਸ ਵੈਜ ਕਹੋ।
ਉਹ ਦੇਖ ਕਿੱਡਾ ਬੜਾ ਬਤਾਊਂ ਲੱਗਿਆ ਵਾ। ਮੇਰੀ ਅੱਖਾਂ ਗੱਲ ਦੇਖ।
ਇੱਥੇ ਲਾ ਰੱਖਿਆ। ਬਤਾਊਂ
ਤੁਹਾਡੀਆਂ ਅੱਖਾਂ ਨੂੰ।
ਗਾਇਸ, ਬਤਾਊਂ ਲਗਾ ਰੱਖਿਆ। ਗਾਇਸ ਨੇ ਫਸਟ ਟਾਈਮ ਵਲੌਗ ਦੇ ਵਿੱਚ ਬਤਾਊਂ ਦੇਖਿਆ। ਬਤਾਊਂ ਪੰਜਾਬੀ ਚ ਗਾਇਸ ਬਤਾਊਂ ਕਹਿੰਦੇ ਨੇ, ਹਿੰਦੀ ਚ ਬੈਂਗਣ ਕਹਿੰਦੇ ਨੇ ਇਹਨੂੰ, ਅਤੇ ਇੰਗਲਿਸ਼ ਚ ਇੰਗਲਿਸ਼ ਚ ਪਤਾ ਨਹੀਂ ਕੀ ਕਹਿੰਦੇ।
ਹੂੰ ਹੂੰ ਕਰੇਲੇ ਤਾਂ ਨੂੰ ਹੋਰ ਲੱਗ ਰਹੇ ਨੇ ਛੋਟੇ ਛੋਟੇ। ਬੇਲ ਸੁੱਕ ਗਈ ਪਰ।
ਇੰਗਲਿਸ਼ ਚ ਇਹਨੂੰ ਬਰੋਕਲੀ ਕਹਿੰਦੇ ਨੇ।
ਹੂੰ ਬਰੋਕਲੀ ਨਾ ਕਹਿੰਦੇ ਹੁਣ ਕੁਛ ਹੋਰ।
ਹੁਣ ਕੀ ਕਰ ਸਕਦੇ ਆ? ਹੁਣ ਮੈਂ ਕਹਿਤਾ ਤੇ ਆ ਬਰੋਕਲੀ ਨੇ, ਮੈਂ ਪ੍ਰੈਜ਼ੀਡੈਂਟ ਆ।
ਬਹੁਤ ਸਬਜ਼ੀ ਆ, ਵਾਧੂ ਆ ਤਾਂ। ਲਫਾਫਾ ਕੁਛ ਦੇ ਦਿੰਦੇ ਮੈਨੂੰ। ਓਕੇ।
ਮੈਨੂੰ ਲੱਗੇ ਕਿਰਤ ਨੇ ਹਾਕ ਮਾਰੀ।
ਹਮ
ਕਿਰਤ ਹੋਣਾ ਇੱਥੇ ਕਿਤੇ।
ਸ਼ਾਇਦ ਹੋ ਸਕਦਾ ਹੈ।
ਸ਼ਾਇਦ।
ਇੱਧਰ ਬੀਜ ਲਈ ਇਹਨਾਂ ਨੇ।
ਦਸ ਨੰਬਰ ਟੀ-ਸ਼ਰਟ ਮੈਂ ਐਸੀ।
ਬਈਏ ਦੀ ਹੋਣੀ।
ਭਈਏ।
ਪਾਣੀ ਲਾ ਦਈਏ ਪਾਲਕ ਨੂੰ।
ਹਾਂ, ਲਾ ਦੋ।
आ जाओ, अमरूद पे देख के ये कोई है?
ਅਮਰੂਦ ਦਾ ਦੇਖ ਮੈਂ ਲੈ ਲੈ।
ਚੱਕ ਕੇ ਪਾਪਾ ਨੇ ਉਹ ਕਰ ਲੈ, ਤੋੜ ਲੈ।
ਕੋਈ ਨਾ, ਦੇਖਿਆ ਨਹੀਂ, ਆ ਜਾਓ।
ਚੱਲ ਜਾ।
ਆ ਜਾਓ ਨਾਲੇ ਆ ਜਾਓ, ਮੈਂ ਆਇਆ ਨਾ ਕਰੋ।
ਉਂਗਰੇ ਹੋਏ ਨੇ। ਮੂਲੀ ਮਾਲੀ ਹੋਈ ਆ, ਕੋਈ ਪਾਣੀ ਦੇਣ ਵਾਲਾ ਤੁਹਾਡਾ ਸਾਰੇ ਕਾਸੇ ਨੂੰ।
ਦੇ ਦਿੰਦੇ ਪਾਣੀ।
ਉਰੇ ਕੀ ਲਾਇਆ?
ਧਨੀ ਯਾਰ ਮੈਂ ਇੱਥੇ ਲਾਏ ਤੇ ਹੋਏ ਉਹ ਨਹੀਂ, ਨਵੇਂ ਸਿਰੇ ਲਾਉਂਗਾ।
ਹੋਏ ਨਹੀਂ ਕਾਤੇ ਇੰਨੀ ਜ਼ਿਆਦਾ ਪਹਿਲਾਂ ਲਾ ਦੇ ਸੁੰਨੀ ਗਰਮਾਈ ਆ। ਹੁਣ ਲਾਉਣੇ ਦੀ ਜਾਂ ਪਾਣੀ ਨੀ ਦਿਆ ਹੋਣਾ ਟਾਈਮ ਸਿਰ। ਕਤੂਰੀ ਕਿੱਥੇ ਵਗ ਗਏ ਇੱਥੇ ਤੇ?
ਕਤੂਰੀ।
ਹਾਂ।
ਕਿਰਤ ਉਹਨਾਂ ਦੇ ਉੱਥੇ ਬੈਠੇ ਹੋਣਗੇ।
ਅੱਛਾ, ਜੰਮੂ ਆ ਕੁਛ ਕਿ ਨਾ? ਬਸ ਚਲੋ, ਮੈਂ ਤਾਂ ਊਂ ਨਾ ਗਿੱਜ ਮਾਰੇ।
ਅੰਬ ਦਾ ਅਚਾਰ, ਘੀਏ ਦਾ ਅਚਾਰ,
ਹੂੰ
ਲੌਕੀ ਦਾ ਅਚਾਰ।
ਲੌਕੀ ਦਾ ਅਚਾਰ ਕੀ, ਇਹਦਾ ਅਚਾਰ ਕੌਣ ਪਾਉਂਦਾ ਹੈ?
ਅੰਬ ਦਾ ਅਚਾਰ, ਲੌਕੀ ਦਾ ਅਚਾਰ, ਘੀਏ ਦਾ ਅਚਾਰ, ਕਰੇਲੇ ਦਾ ਅਚਾਰ, ਮਾਤਰ ਵੀਹ ਰੁਪਏ ਦੇ ਵਿੱਚ। ਅਮਰੂਦ ਦਾ ਅਚਾਰ, ਟਮਾਟਰ ਦਾ ਅਚਾਰ, ਮਾਤਰ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਦੇ।
ਵੀਹ ਰੁਪਏ ਦੇ ਵਿੱਚ ਆਲੇ ਦੁਆਲੇ। ਇਹ ਲਗਾ ਹੁਆ ਹੈ ਹਮਾਰਾ ਅਮਰੂਦ।
ਕਿਹੜਾ ਹੈ? ਸੋਹਣੇ ਸੋਹਣੇ ਅਮਰੂਦ ਲੱਗ ਰੱਖੇ ਨੇ ਵੈਸੇ ਤਾਂ। ਆਹ ਤਾਂ ਇੰਨੀ ਉੱਚੀ ਹੈ, ਇਹਨੂੰ ਕਿਵੇਂ ਤੋੜਾਂਗੇ ਅਸੀਂ?
ਤੋੜ ਲੈ ਪਾਪਾ, ਘਰੇ ਵੀ ਲੱਗੇ ਹੋਏ ਨੇ ਬਥੇਰੇ।
ਹਾਂ
ਹੂੰ
ਗਾਇਸ,
ये है व्यू मोटर का।
ਵਿਊ,
ਹੂੰ
ਗਾਇਸ, ਵਿਊ ਤੋਂ ਯਾਦ ਆਇਆ, ਤੁਸੀਂ ਸਾਨੂੰ ਵਿਊ ਦਿਓ। ਮੋਟਰ ਨੂੰ ਘੱਟ ਵਿਊ ਦਿਓ, ਸਾਨੂੰ ਵਿਊ ਦਿਓ ਤੁਸੀਂ।
ਠੀਕ ਆ।
ਮੋਟਰ ਦਾ ਕਿਹੜਾ ਚੈਨਲ ਆ ਵਿਚਾਰੇ ਦਾ?
ਸਾਡਾ ਇਹ ਸਾਨੂੰ ਵਿਊ ਦੋ ਹੈ, ਵਿਊ ਦੇਖ ਕੇ ਕਿ ਨਹੀਂ?
ਓ
ਉਹ ਫੜ ਲਈ ਮੈਂ ਚੋਂ।
ਸਾਡੇ ਖੇਤ ਸਭ ਤੋਂ ਸੋਹਣੇ।
ਹਾਂ, ਆਪਣੀ ਅਰਬੀ ਲੱਗੀ ਹੋਈ ਹੈ।
ਕਿੱਥੇ ਤੱਕ ਨੇ ਸਾਡੇ ਖੇਤ?
ਇਹ ਆਮ ਲਗਾ ਹੁਆ ਹੈ।
ਸਾਡਾ ਆਹ ਖਾਨਦਾਨੀ ਅੰਬ ਆ।
ਇੱਧਰ ਹਲੇ ਰੌਣੀ ਕਰੀ ਵੀ ਆਪਣੇ ਬੀਜੀ ਨਹੀਂ ਹੈਗੀ ਮਤਲਬ।
ਸਾਡਾ ਖਾਨਦਾਨੀ ਅੰਬ ਆ ਗਾਇਸ ਇਹ। ਇਹ ਵੀ ਸਾਡੇ ਖਾਨਦਾਨ ਚ ਆਂਦਾ। ਇਹ ਮੇਰੇ ਦਾਦੇ ਦਾਦੇ ਨੇ ਲਗਾਇਆ ਸੀ ਸ਼ਾਇਦ, ਹੈ ਨਾ?
ਦਾਦੀ ਨੇ।
ਦਾਦੀ ਨੇ, ਦਾਦੀ ਨੇ ਲਗਾਇਆ ਹੋਇਆ, ਐਡਾ ਬੜਾ ਹੋ ਗਿਆ ਦਾਦੂ ਦਾ ਕੁਛ ਨਹੀਂ।
ਹੂੰ ਹੂੰ ਹਾਂਜੀ।
ਤੋੜ ਦਿਆਂ।
ਪਪੀਤੇ ਵੀ ਲਾਤੇ ਖੇਤ।
ਹੂੰ
ਠੀਕ ਹੈ, ਆ ਜਾਓ, ਪੁਰਾਣੇ ਜ਼ਮਾਨੇ ਲੱਗ ਰਹੇ ਹੋ ਜਮਾ।
ਚੱਲ, ਪੁਰਾਣੇ ਜ਼ਮਾਨੇ ਦੀ ਉਹ ਠੀਕ ਆ। ਬਸ ਚੱਲ ਚੱਲ, ਗਿਰ ਜਾਏਗਾ ਇੱਥੋਂ।
ਐਂ ਕਿਵੇਂ ਗਿੱਜੂ?
ਚੱਲ, ਸੱਟ ਲੱਗ
ਐਂ ਪ੍ਰੈਕਟਿਸ ਨਹੀਂ ਕੀਤੀ ਜੱਟ ਨੇ।
ਗਿਰ ਕੇ ਨਾ ਸੱਟ, ਦੰਦ ਜਿਹੜੇ ਚਾਰ ਹੈਗੇ ਨੇ ਨਿਕਲ ਜਾਣ।
ਚਾਰ ਨਹੀਂ, ਚਾਰ ਤੋਂ ਵੱਧ ਨੇ।
ਪੰਜ ਲਾ ਲਾ।
ਪੰਜ ਨਹੀਂ, ਉਹ ਤੋਂ ਵੀ ਵੱਧ ਨੇ ਜਿਹੜੇ ਤੁਹਾਡੇ ਨੇ ਨਾ, ਉਹਨੀ ਨੇ ਮੇਰੇ।
ਹਮ, ਮੇਰੇ ਤਾਂ ਬੱਤੀ ਨੇਗੇ।
ਬੱਤੀ ਦੇ ਬੱਤੀ ਦਾ
ਥਰਟੀ ਟੂ ਨੇ। ਤੇਰੇ ਤਾਂ ਕਿੱਥੇ ਹੋਣੇ ਬੱਤੀ ਹਲੇ?
ਨਾ, ਜਵਾਕਾਂ ਦੇ ਵੀ ਬੱਤੀ ਹੁੰਦੇ ਨੇ। ਮੈਂ ਤਾਂ ਚੱਲਿਆ ਯਾਰ, ਪੁੱਠਾ ਇਹ ਗੱਲ ਲੱਗ।
ਤੀਹ ਹੋਣੇ।
ਸਟੇਬਲ ਆ ਕੈਮਰਾ,
ਹੂੰ, ਪਿੱਛੇ ਨਾ ਗਿਰ ਜੀ।
ਨਹੀਂ ਗਿਰਦਾ। ਪਿੱਛੇ ਕਿਹੜਾ ਖੂਹ ਆ?
ਚੱਲ ਚੱਲ, ਖੂਹ ਆ, ਚੱਲ
ਪਿੱਛੇ ਤਾਂ ਚੱਲ ਕੇ ਬਿਨਾਂ ਦੇਖੇ ਚੱਲੂ।
ਚੱਲ, ਭੱਜ ਲਾ। ਉਹ ਪਾਪਾ ਖੜੇ। ਅਰਬੀ ਲੱਗੀ ਹੋਈ ਆ, ਅਰਬੀ ਦੇ ਪੱਤੇ ਨੀ ਲੈ ਗਏ।
ਕੈਪਚਰ ਤਾਂ ਕੀਤਾ ਨਹੀਂ ਇਹ।
ਹੂੰ,
ਕੈਪਚਰ ਕਰੋ ਦੁਬਾਰਾ। ਪੁੱਛਾ ਜੇ ਗਿਰਿਆ ਮੈਂ।
ਚੱਲ ਚੱਲ ਚੱਲ, ਭੱਜ ਲਾ।
ਹੂ, ਮੈਂ ਜਿੱਤ ਗਿਆ।
ਪੁੱਠਾ ਨਾ ਤੁਰ।
ਚੈਲੰਜ ਸੀਗਾ ਮੇਰਾ। ਗਾਇਸ, ਇਹਦੇ ਅੰਦਰ ਕਿੰਨਾ ਪਾਣੀ ਹੈ, ਤੁਹਾਨੂੰ ਦੇਖ ਕੇ ਦੱਸਦਾ।
ਹੂੰ, ਸਾਡਾ ਤਾਂ ਬੱਚਾ ਹੈ ਨਹੀਂ ਨਹਾਉਣ ਜੋਗ, ਬਹੁਤ ਜ਼ਿਆਦਾ ਹੀ ਡੂੰਘਾ ਹੈ।
ਡੂੰਗਾ ਡੂੰਗਾ।
ਹਰਮਨ ਜੋਤਾ ਚ ਨਹਾਉਂਦਾ ਹੀ ਨਹੀਂ ਹੈਗਾ,
ਮੈਂ ਤਾਂ ਛੋਟੇ ਵਾਲੀ ਦੇ ਅੰਦਰ ਨਾ
ਇਹ ਛੋਟੇ ਅੰਦਰ ਨਹਾਉਂਦਾ। ਕੀ ਤੋੜ ਰਹੇ ਹੋ? ਨਿੰਬੂ? ਘਰੇ ਵੀ ਬਥੇਰੇ ਨੇ ਨਿੰਬੂ ਤਾਂ।
ਨਿੰਬੂ, ਖੱਟਾ ਖੱਟਾ ਨਿੰਬੂ,
ਸਮਾਨ ਸਾਰਾ ਭਰਨੇ ਵਾਲਾ ਹੋਇਆ, ਦੋ ਤਿੰਨ ਦਿਨ ਹੋ ਗਏ ਗੇੜਾ ਨੀ ਨਾ ਲੱਗਿਆ।
ਹੂੰ, ਸੁੱਕਾ ਪਿਆ ਹੈ ਸਾਰਾ ਕੁਝ। ਪਿੱਠਾ ਹੈਗਾ ਕੋਈ?
ਨਾ ਮਿੱਠਾ ਨਹੀਂ
ਹੈ ਨਹੀਂ? ਲਿਫਾਫਾ ਦੋਗੇ ਕਿ ਸਕੂਟਰੀ ਚ ਰੱਖ ਲਾਂ?
ਆ, ਮਿੱਠਾ ਵੀ
जी, हमारे खेत में पपीता लगे हुए हैं।
ਆੜੂ।
ਘਰੇ ਨਹੀਂ ਇੱਕ ਵੀ ਕਦੇ ਲੱਗਿਆ ਹਨਾ
ਇਹ
ਪਪੀਤਾ,
ਤਾਂ ਮਰ ਜਾਂਦਾ।
ਸੁੱਕੜ ਜੇ ਜਾਂਦੇ ਨੇਗੇ। ਹਰੇ ਪਪੀਤੇ ਦੀ ਸਬਜ਼ੀ ਬਣਦੀ ਆ
ਤੋੜ ਲਓ, ਤੁਸੀਂ ਤਾਂ ਲੇਟ ਹੋ ਗਏ ਪਪੀਤੇ।
ਕਿ ਟਿੱਕੀ ਵੀ ਬਣ ਜਾਂਦੀ ਆ, ਦਹੀਂ ਚ ਵੀ ਪੈ ਜਾਂਦਾ ਏ।
ਟਿੱਕੀ ਬਣਾਇਓ, ਦਹੀਂ ਨਾ ਪਾਇਓ।
ਬਹੁਤ ਟਿੱਕੀ ਬਣਾ ਲਓ, ਕੋਫਤੇ ਵੀ ਬਣ ਜਾਂਦੇ ਨੇ।
ਹੈ ਫਿਰ ਲੈ ਕੇ ਚੱਲੋ ਨਾ।
ਹੂੰ, ਹਜੇ ਨਹੀਂ ਲੈ ਕੇ ਜਾਂਦੇ ਹੈਗੇ।
ਨਾਲੇ ਕਹਿ ਰਹੇ ਹੋ ਕੁਛ ਬਣ ਜਾਂਦਾ, ਨਾਲੇ ਲੈ ਕੇ ਨਹੀਂ ਜਾਣਾ, ਇਹ ਤਾਂ ਗਲਤ ਹੈ ਗੱਲ।
ਹੂੰ, ਐਸਾ ਹੀ ਹੈ, ਐਸਾ ਹੀ। ਕੀ ਆ, ਮੌਸਮੀ ਆ?
ਗਾਇਸ, ਉਹ ਕੱਲਾ ਵਿਚਾਰਾ ਪੱਤਾ ਐਵੇਂ ਹਵਾ ਚ ਉੱਡ ਰਿਹਾ, ਦੇਖੋ।
ਰਸੇ ਬਹੁਤ ਆ ਤਾਂ ਪਤਾ ਨਹੀਂ ਕੀ ਹੈ।
ਹਾਂ, ਹੋਰ
ਉਹ ਵਿਚਾਰਾ ਕੱਲਾ ਹੈ, ਨੱਚ ਰਿਹਾ।
ਹਵਾ ਲੈ ਰਿਹਾ।
ਆ ਕੀ ਹੈ?
ਕੀ ਆ? ਮੌਸਮੀ ਆ। ਆਪਣੇ ਕਿੱਥੋਂ ਆ ਗਈ?
ਖਾ ਕੇ ਦੇਖ।
ਹੂੰ ਹੂੰ ਖੱਟੀ ਕਰਕੇ ਦੇ।
ਖੱਟਾ ਲੱਗਣ ਵਾਲਾ ਐ ਕੋਈ ਹੁੰਦਾ।
ਦਿਖ ਰਿਹਾ ਸੋਹਣਾ?
ਗਲ ਲੱਗਦੀ ਹੈ।
ਹਮ,
ਗਲ ਗਲਾ ਮਸਮੀ।
ਪਤਾ ਨਹੀਂ ਕੀ ਆ।
ਦਿਖ ਰਿਹਾ ਸੋਹਣਾ?
ਐ ਲੱਗਦਾ ਮਸੰਮੀ ਰਹੀ। ਫਾੜੀਆਂ ਥੋੜੀਆਂ ਨੇ ਗਲ ਗਲ ਚ।
ਦਿਖ ਰਿਹਾ ਸੋਹਣਾ ਹੁਣ ਮੈਂ?
ਬਹੁਤ ਸੋਹਣਾ ਹੈ ਤੂੰ ਤਾਂ।
ਦੇਖਿਆ, ਮੌਸਮੀ ਖਾ ਕੇ ਸੋਹਣਾ ਹੋ ਜਾਂਦਾ ਬੰਦਾ।
ਹਮ।
ਦੇਖ, ਗਰਲਸ।
ਆ ਕਣਕ ਬੀਜ ਤੇਜ਼ ਕਰਦੇ ਆ।
ਬॉयਜ਼।
ਹਾਂਜੀ।